ਗੁਰੂਆ ਜਵਾਬ ਦੇਣੇ ਨਹੀਂ ਦੇਣਾ। ਵੇਖ ਕੇ ਮੇਲਾ ਪਾ ਤੇ ਚੱਲ ਯਾਰ। ਪੂਰਾ ਓਕੇ ਕੰਮ ਹੋਇਆ।
ਇਹ ਆਪਣੇ ਲੱਗਾ ਪਹਿਲਾਂ।
मिनरल मिक्सचर का हमने रोल क्या करा, ये फर्टिलिटी को तो बढ़िया करेगा, साथ में दूध भी बढ़।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ। ਅੱਜ ਦੇ ਵਲੌਗ ਦੀ ਦਿੱਤੀ ਜੀ ਆਪਾਂ ਸ਼ੁਰੂਆਤ ਕਰ, ਤੇ ਅੱਜ ਦਾ ਜਿਹੜਾ ਵਲੌਗ ਹੋਊਗਾ ਸੱਚੀ ਬੜਾ ਮਜ਼ੇਦਾਰ ਹੋਣਾ। ਅੱਜ ਆਪਾਂ ਚੱਲੇ ਆਂ Jagroan ਮੇਲੇ ਦੇ। ਬਾਕੀ ਮੇਰੇ ਭਰਾ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਵਲੌਗ ਦੇ ਨਾਲ ਐਂਡ ਤੱਕ ਜੁੜੇ ਰਹੋ। ਬੜਾ ਅੱਜ ਓਕੇ ਦੀ ਮਾਹੌਲ ਹੀ ਬਣਨਾ ਜੇ ਕੰਮ। ਬਾਕੀ ਅਜੇ ਟਾਈਮ ਸਾਢੇ ਸੱਤ ਹੋਏ ਆ ਤੇ ਆਪਾਂ ਲੱਗੇ ਆ ਘਰੋਂ ਤੁਰਨ, ਵੇਖਦੇ ਕਿੰਨੇ ਕੁ ਵਜੇ ਤੱਕ ਪਹੁੰਚਦੇ ਆ। ਬਾਕੀ ਸਾਰੇ ਜਾਣੇ ਵਲੌਗ ਐਂਡ ਤੱਕ ਜ਼ਰੂਰ ਵੇਖਿਓ, ਬਾਕੀ ਪੂਰਾ ਓਕੇ ਮਾਹੌਲ ਹੋਊਗਾ ਤੇ ਨਹੀਂ। ਅਜੇ ਤੇ ਹਾਲ ਦੀ ਘੜੀ ਤੇ ਅਸੀਂ ਦੋਵੇਂ ਬੈਠੇ ਆ, ਬਾਕੀ ਪੰਜ ਸੱਤ ਜਾਣੇ ਹੋ ਜਾਣੇ ਆ। ਅੱਜ ਤੇ ਪੂਰਾ ਉਮੀਦ ਓਕੇ ਮਾਹੌਲ ਹੋਊ ਨਾ ਕੰਮ।
ਹਾਂ।
ਬਾਕੀ ਇਹ ਵੀ ਚੀਜ਼ ਮੈਂ ਨਾ ਵੀ ਉੱਥੇ ਜਾ ਕੇ ਆਪਾਂ ਨੂੰ ਵੇਖਣਾ ਚਾਹੀਦਾ ਵੀ ਆਪਾਂ ਕਿਹੜੇ ਲੈਵਲ ਦੇ ਆ ਤੇ ਲੋਕ ਕਿੱਥੋਂ ਤੱਕ ਗਏ ਆ।
ਹੈਲੋ,
ਆਹ ਲਾਇਆ ਫੋਨ ਜਾਂਦਾ।
ਹੋ ਗਿਆ ਤਿਆਰ?
ਆਪਾਂ ਮੇਰੇ ਮੈਂ ਵੀ ਘਰੇ ਬਹਿ ਗਏ ਚਾਦਰੀਆਂ ਕੁਛ ਵੀ, ਪਰ ਪਤਾ ਨੀ ਜੱਟੋ ਮੈਦਾਨ ਚ ਲੱਗਦਾ ਜੇ।
ਚੱਲ ਜਾ ਆਉਣ ਲੱਗੇ, ਤੁਰਨ ਲੱਗੇ।
ਅੱਜ ਮੈਦਾਨ ਹੀ ਵੇਖਣ ਚੱਲੇ ਜੇ। ਕੀ ਆਂਦਾ?
ਆਪ ਤੇ ਰੈਡੀ, ਵਿੱਕੀ ਨੂੰ ਪੁੱਛਣੇ।
ਚੱਲ ਪੁੱਛ ਫਿਰ ਤੁਰੀਏ, ਮਹਾਂ ਪਹੁੰਚਣਾ ਫਿਰ ਗਾਵਾਂ ਦੇ ਟਾਈਮ ਅਸੀਂ ਫੇਰ ਆਉਣਾ ਆਪਦੇ। ਗਾਵਾਂ ਚੋਗੇ ਚੱਲੇ, ਚਾਰ ਵਜੇ ਉੱਠੇ ਹਾਂ ਤੇ ਗਾਵਾਂ ਦੇ ਟਾਈਮ ਹੁਣ ਫੇਰ ਅਸੀਂ ਆਣ ਕੇ ਆਪਦੇ ਕੰਮ ਤੇ ਹਾਜ਼ਰ ਹੋਣਾ।
ਆਇਆ ਨਹੀਂ ਆ
ਬੰਦਾ ਕਾਮਯਾਬ ਉਹੀ ਹੁੰਦਾ ਜੇ ਵੀ ਜਿਹੜਾ ਵੀ ਆਪਣੇ ਕੰਮ ਨੂੰ ਪਹਿਲ ਦਿੰਦਾ ਹੈ ਤੇ ਨਹੀਂ।
ਮਾਮਾ, ਇੰਨਾ ਟਾਈਮ ਅਸੀਂ ਤੁਰਨ ਲੱਗੇ।
ਬਾਕੀ ਕੀ ਕਹਿੰਦਾ?
ਛੇਤੀ ਆ ਉਹਨਾਂ ਰੋਟੀ ਖਾਣ ਦਾ।
ਲੈ
ਛੇਤੀ ਮਾਮਾ, ਅਸੀਂ ਗੱਡੀ 'ਚ ਬੈਠੇ ਆ।
ਆ ਗਏ ਜਾਂ ਬੰਦੇ ਸਾਰੇ। ਬੱਚਿਆਂ ਨੂੰ ਕਰੋ ਚੈੱਕ।
ਬਾਂਹ ਪਾ ਕੇ
ਵੀ ਇਹਦਾ ਹੱਥ ਹੋਰ ਪਾਲਾ ਉੱਤੇ ਉੱਡਣ ਨਹੀਂ ਲੱਗੀ
ਇਹ ਜ਼ਿਆਦਾ ਜਲਦੀ ਫਿੱਕੀ ਕਹੀਆ
ਹੈ। ਵੇਖਿਓ, ਕਰੋ ਚੈੱਕ।
ਵੇਖਿਆ ਲਾਲ ਰੰਗ ਦੀ ਪੱਗ ਬੰਨ੍ਹ ਗਿਆ ਯਾਰ।
ਪੱਗ ਚੇਂਜ ਅੱਜ ਮੈਂ ਤਾਂ ਆਖਿਆ ਕਿ ਉਹੋ ਹੀ ਹੋਊਗੀ, ਵਰਨਾ ਹੀ ਬਚਾ ਹੀ ਕਿ ਸਾਹਬ ਨਹੀਂ ਦੀਦਾ। ਮੈਂ ਹੋਰ ਮੁੜ ਕੇ ਆਖਾਂਗੇ ਕਿਉਂ ਬੱਚੇ ਬੱਚੇ ਗੱਲ ਕਰ, ਮੂੰਹ ਨਾ ਵਿੰਗਾ ਕਰ।
ਹੁੰਦਾ ਨਹੀਂ ਡਰਦਾ ਹੈ, ਝਾਕਦਾ ਕੈਮਰੇ ਤੋਂ।
ਹੈਂ, ਅਸੀਂ ਆ ਖਲੋਤੇ ਹੁਣ ਈਸਾ ਖਾਨ ਦੇ ਕੋਲ। ਇੱਕ ਗੱਡੀ ਦੀ ਹਵਾ ਹੁਵਾ ਭਰਾਉਣੇ। ਕੀ ਚਾਹੀਦਾ
ਜਦੋਂ ਗੱਡੀ ਗਾਂਹ ਕਰਨੀ ਚੰਗਾ ਮੜਿਆ ਨੂੰ ਹੋ ਜੀ, ਜੇ ਗੱਡੀ ਗਾਂਹ ਕਰਨੀ ਭੈਣ ਨੂੰ ਹੋ ਜੀ, ਹੋ ਗਿਆ ਹੀ।
ਹੈਂ? ਤੇ ਤੂੰ ਖਲੋ ਜਾ ਇੱਥੇ।
ਮੈਂ ਖਲੋ ਜਾਂਦਾ, ਪਿੱਛੇ ਗੱਡੀ ਲੱਗੀ ਇੱਕ ਹੋਰ।
ਤੇ ਉਹਨਾਂ ਨੇ ਉਹਨਾਂ ਨੇ ਭਰਨੀ ਆ।
ਆਹੋ,
ਸਾਹਿਬ ਨੂੰ ਭਾਰੇ ਸਾਹਿਬ ਗਾਂਹ ਕਰਦੀ ਹੁਣ। ਮੈਂ ਲਾਏ ਬੂਟ ਬਾੜ ਜੇ। ਹਵਾ ਜੀ ਭਰਾਉਣੇ, ਗੱਡੀ ਦੀ ਹਵਾ ਘੱਟ ਆ।
ਕੀ ਹਿਸਾਬ ਹੁੰਦਾ ਹੈ?
ਮੇਰਾ ਇਹ ਥੋੜਾ ਜਿਹਾ ਨਾ ਗਲਾ ਜਿਹਾ ਆ ਖਰਾਬ, ਕੱਲ ਘਟਾ ਘੁੱਟਾ ਜਿਹਾ ਪੈ ਗਿਆ।
ਰਹਿ ਗਏ ਹੁਣ ਘੰਟੇ ਅੱਧੇ, ਸਾਢੇ ਨੌ ਹੋ ਗਏ। ਲਓ ਜੱਟੋ ਲਾ ਕੇ ਗੱਡੀ ਗੁੱਡੀ ਨਾਲ ਯਾਰ ਹੋਣੀ ਤੇ ਕਿਉਂ ਓਏ?
ਆਹੋ।
ਨਾ ਗੱਡੀ ਕਾਫੀ ਦੂਰ ਲਗਾ ਦੀ ਆ ਯਾਰ। ਪਾਰ ਧਿਆਨ ਨਾ ਵੇਕੇ। ਵੇਖੋ ਮੇਲੇ ਦਾ ਆਨੰਦ, ਪੂਰਾ ਓਕੇ ਮਾਹੌਲ ਜਿ। ਹਾਂ ਹੈਗੀ ਗੱਲ ਤੇ ਸੀਟੀਆਂ ਹੀ
ਨਹੀਂ ਠੀਕ ਹੈ, ਬਦਲਦਾ ਸਾਰਾ ਸਿਸਟਮ ਬਦਲਦਾ। ਲਿਫਟ ਲੁਫਟ ਦਾ ਉਹ ਇਹ ਆਪਣੇ ਲੱਗਾ ਪਹਿਲਾਂ। ਲਾਈਕਾਂ ਵੇ ਓਏ, ਲਾਈਕਾਂ ਵੇ ਓਏ, ਲੰਮੀਆਂ ਟੋਪਲਿੰਗ ਲੰਮੀ ਪਾ।
ਲਾਈਕਾਂ ਜ਼ਿਆਦਾ ਲੰਮੀਆਂ ਨਹੀਂ ਦੇਤੀਆਂ ਹੁਣ। ਕਿਉਂ ਵੇਕੇ ਪੂਰਾ ਮੇਲਾ ਮੇਲੇ ਦਾ ਮਾਰਨ ਦੇ ਆਨੰਦ ਤੇ। ਹੂੰ
ਇਹ ਤਾਂ ਰਮਨੀਤ ਜੀ ਆਪਣਾ ਨਵਾਂ ਪ੍ਰੋਡਕਟ ਹੈ। ਇਹ ਸਾਡਾ ਨਵਾਂ ਪ੍ਰੋਡਕਟ ਹੈ।
ਹਾਂ
ਇਹਨਾਂ ਦਾ ਮਿਕਸਚਰ ਕਾਫੀ ਕਰਦੇ ਸੀ ਬਾਜ਼ਾਰ ਦੇ ਵਿੱਚ, ਮਿਲਕ ਬੂਸਟਰ ਸੀਗੇ, ਤੇ ਇਹ ਅਸੀਂ ਅੱਜ ਤੁਹਾਡੇ ਕੋਲ ਗ੍ਰੈਂਡ ਓਪਨਿੰਗ ਕਰਾਈ ਆ।
ਹਾਂ ਹਾਂ
ਅਸੀਂ ਚਾਹੁੰਦੇ ਆ ਕਿ ਲੋਕ ਇਸ ਨੂੰ ਯੂਜ਼ ਕਰਨਗੇ। ਇੱਥੋਂ ਅਸੀਂ ਫ੍ਰੀ ਟ੍ਰਾਇਲ ਵੀ ਕਰਾ ਰਹੇ ਹਾਂ, ਹਰ ਇੱਕ ਨੂੰ ਕਰਾ ਰਹੇ ਹਾਂ, ਠੀਕ ਹੈ ਜੀ।
ਹੂੰ ਹਾਂ
ਤਾਂ ਇਹ ਤੁਸੀਂ ਜਿਹੜਾ ਅੱਗੇ
ਆਹ ਡਾਕਟਰ ਸਾਹਿਬ ਉਹਨਾਂ ਨੇ ਪ੍ਰੋਡਕਟ ਕੀਤਾ ਲਾਂਚ ਤੇ ਸਾਰੇ ਮੇਰੇ ਭਰਾ ਇਹ ਕਰ ਮੇਰੇ ਕਹਿਣ ਤੇ ਜ਼ਰੂਰ ਪਾ ਕੇ ਵੇਖਿਓ, ਭਾਵੇਂ ਇੱਥੇ ਆ ਜਾਓ।
ਸਟਾਲ ਤੇ ਵਿਜ਼ਿਟ ਕਰ ਸਕਦੇ ਆ। ਫ੍ਰੀ ਆਫ ਕੋਸਟ ਅਸੀਂ ਪ੍ਰੋਵਾਈਡ ਕਰਾਂਗੇ trial, free of cost trial provide ਕਰਾਂਗੇ ਅਸੀਂ।
ਹਾਂ
इसकी सर खासियत क्या है ना, इसको हमने फर्टाइल बूस्टर के साथ जो है जो मिल्क बूस्टर भी यूज किया है।
ਹਾਂ
उसके लिए आपका बहुत बहुत thank you Ramneet
हाँ, और इसकी जो।
ਨਹੀਂ ਨਹੀਂ, ਧੰਨਵਾਦ।
जी, मालिक का प्यार है और आप लोगों का सपोर्ट है तो ये सब चीजें हो रही है।
ਹਾਂ, ਆਪਾਂ ਡਾਕਟਰ ਹੋਣਾ ਦੀ ਆਹ ਕੰਪਨੀ ਦੀ ਪੂਰੀ ਸਪੋਰਟ ਕਰਨੀ ਆ, ਪਰ ਚੀਜ਼ਾਂ ਵੀ ਇਹਨਾਂ ਦੀਆਂ ਪੂਰੀਆਂ ਫਸਟ ਕਲਾਸ ਆ। ਕਿਉਂ ਡਾਕਟਰ ਸਾਹਿਬ?
ਜਿਹੜੀਆਂ ਤੁਸੀਂ ਮਤਲਬ ਚੀਜ਼ਾਂ ਯੂਜ਼ ਕਰਦੇ ਆ ਨਾ, ਬੇਸਿਕਲੀ ਸਾਰੀਆਂ ਦਾ ਰਿਸਪੌਂਸ ਤੁਹਾਨੂੰ ਮਿਲਦਾ।
ਹਾਂ ਪੂਰਾ।
ਰਮਨੀਤ
ਅਸੀਂ ਚਾਹਾਂਗੇ ਕਿ ਉਹੀ ਚੀਜ਼ ਨੂੰ ਜੇ ਤੁਹਾਡਾ ਭਲਾ ਹੋਵੇ, ਜੇ ਕੋਈ ਮੰਗੇ ਤਾਂ ਸਾਡਾ ਜ਼ਰੂਰ ਰਿਵਿਊ ਕਰਨਾ।
ਹਾਂ
ਰਮਨੀਤ ਜੀ, ਮੇਰਾ ਇੱਕ ਮਕਸਦ ਹੈਗਾ, ਮਾਰਕੀਟ 'ਚ ਫਾਰਮਰ ਬਹੁਤ ਮਿਹਨਤ ਦਾ ਪੈਸਾ ਕਮਾਉਂਦਾ ਹੈ, बहुत मेहनत करके कमाता है पैसा।
ਹੂੰ ਹਾਂ ਹਾਂ
हमारा ये है, अगर कोई फार्मर मेहनत से पैसा कमा रहा है तो उसे चीज बढ़िया मिले, अगर चीज घटिया मिलेगी तो उसका पैसा खराब है।
ਹਾਂ ਹਾਂ
अमीनो रिच कंपनी एक ऐसी कंपनी है, उसका फोकस रहता है फार्मर का पैसा बचे, फार्मर का समय बचे और जानवर को नुकसान ना हो कुछ भी।
ਹੂੰ ਹੂੰ ਹੂੰ
हमारा मोटिव यही है कि चीज दो तो वो देते हैं।
ਹਾਂ ਅੱਛਾ ਅੱਛਾ
वो क्या होता है, पूरे नौ महीने तक एक साइकिल पूरी कर देता है पशु की।
ਹਾਂ
ਨਹੀਂ, ਇਹ ਵੀ ਆਪਾਂ ਨੂੰ ਪੂਰਾ ਓਕੇ ਕੰਮ ਹੋ ਗਿਆ।
एक डचमैन गोल्ड इस रमनीक जी हमने लॉन्च करा है, glycine chelated mineral mixture with milk booster।
ਹੂੰ
Market में जितने भी मिनरल मिक्सचर आते हैं फर्टिलिटी के लिए आते हैं कि जानवर टाइम से हीट पे आ जाए, कंसीव कर जाए, मिनरल्स की कमी पूरी हो जाए।
ਹੂੰ ਹੂੰ ਹਾਂ
एक मिनरल मिक्सचर का हमने रोल क्या करा, ये फर्टिलिटी को तो बढ़िया करेगा, साथ में दूध भी बढ़ाएगा।
ਹੂੰ ਹੂੰ
मिल्क बूस्टर हमने कुछ इसके अंदर इंग्रेडिएंट्स डाले हैं जो दूध भी बढ़ाएगा।
ਹਾਂ,
तो आपसे हमारी ओपनिंग थी और मालिक ने चाहा आपका हाथ लग गया है तो ਵਧੀਆ लगूगा।
ਕੋਈ ਨਹੀਂ।
ਪਹਿਲੇ ਅਸੀਂ ਚਾਹੁੰਦੇ ਹਾਂ ਤੁਸੀਂ ਵੀ ਯੂਜ਼ ਕਰਕੇ ਵੇਖੋ कैसा रिजल्ट है।
ਹਾਂ, ਕਰਾਂਗੇ ਪੱਕਾ।
आपको रिजल्ट मिलेगा तो फिर आप देखना कि कैसे आपको
ਹਾਂ, ਮੈਂ ਰਿਜ਼ਲਟ ਮਿਲੂ, ਕੰਪਨੀ ਤੁਹਾਡੀ ਹੈ, ਰਿਜ਼ਲਟ ਨਾ ਮਿਲੇ। ਡਾਕਟਰ ਸਾਹਿਬ ਹੁਣੀ ਕਰਨ ਦੇ ਸੇਵਾ ਪੂਰੀ, ਪੂਰਾ ਓਕੇ ਕੰਮ ਹੋਇਆ ਪਿਆ ਜੇ।
आप कौन से बिहार में
ਲਓ, ਮੈਂ ਵੀ ਆਟੋ में ਕੰਪਲੀਟ ਲੈ ਲਵਾਂ। ਆ ਪਰੇ ਕਰ ਲਈਏ ਡੇਕੀ ਤੇ।
स्टार्ट करें।
ਲਾਗੇ ਆ ਜਾਓ ਥੋੜੀ ਜਿਹੀ ਆਵਾਜ਼ ਆ ਜਾਓ।
ऊपर रिजल्ट मिला और आपको क्या लगा कि पशु में क्या बेनिफिट मिला, आपको क्या रिजल्ट मिला?
ਆਪਾਂ ਨੂੰ ਸਰ ਪਹਿਲਾਂ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਿਆ। ਬੈਨੀਫਿਟ ਇਹਦਾ ਇਹ ਆ ਵੀ ਜਿਹੜੀ ਗਾਂ ਦੁੱਧ ਚੋਂਦੀ ਆ, ਜਿਹੜੀ ਗਾਂ ਦੀ ਲਿਸ਼ਕ ਨਹੀਂ ਬਣਦੀ, ਜਿਹੜੀ ਪੱਠੇ ਨਹੀਂ ਪਚਾਉਂਦੀ, ਉਹ ਚੀਜ਼ ਦਾ ਆਪਾਂ ਨੂੰ ਪੂਰਾ ਵਧੀਆ ਪਰਫੈਕਟ ਰਿਜ਼ਲਟ ਮਿਲਿਆ।
आपने मार्केट में बहुत सारी कैल्शियम भी यूज की होगी, आपको डच कैल गोल्ड ऐसा खास क्या लगा?
ਬਹੁਤ ਜ਼ਿਆਦਾ ਬਹੁਤ। ਇਹੋ ਚੀਜ਼ਾਂ ਲੱਗੀਆਂ ਜਿਹੜੀ ਗਾਂ ਦੀ ਗੰਦ ਨਹੀਂ ਬਣਦਾ।
ਕਿਹੜਾ ਸੀਗਾ ਬਿਲਕੁਲ ਸ਼ਹਿਦ ਵਰਗਾ।
ਇਹ ਆਪਾਂ
Thank you so much Ravneet ji, आपको रिजल्ट मिला पहला तो। एक रवनीत जी ਤੁਸੀਂ ਇਹ ਵੀ ਯੂਜ਼ ਕੀਤਾ हमारा प्रोडक्ट जंप काफ पेस्ट, ऐसा था मैं रिजल्ट पूछना चाहूंगा कि क्या मिला आपको इसके अंदर।
ਇਹਦਾ ਬੜਾ ਓਕੇ ਰਿਜ਼ਲਟ।
इसकी मैं आपको डोज पूछना चाहूंगा, आपने इसकी डोज क्या दी?
ਆਪਾਂ ਇਹ ਦਿੱਤੀ ਵੀਹ ਐਮ।
बी एम एल कितने दिन तो कितने दिन तक देनी है?
ਆਪਾਂ ਜਦੋਂ ਮਹੀਨੇ ਦੀ ਹੋ ਗਈ ਨਾ, ਉਦੋਂ ਆਪਾਂ ਦਿੱਤੀ ਦਸ, ਤੇ ਜਦੋਂ ਮਹੀਨੇ ਤਾਂ ਆ ਗਈ ਫਿਰ ਉਹ ਤੋਂ ਡਬਲ ਤੇ।
कैसा रिजल्ट मिला इसका जंप का पेस्ट?
ਬਹੁਤ ਵਧੀਆ, ਬਹੁਤ ਵਧੀਆ।
ठीक है, मैं आपसे रिक्वेस्ट करूंगा कि जो भी मार्केट में फार्मर्स हैं उन्हें बताया जाए कि मार्केट में और भी प्रोडक्ट्स इतने अच्छे आते हैं, ऐसा प्रोडक्ट और वो यूज करें, उनका पैसा सही जगह लगे, अच्छे प्रोडक्ट पे पैसा लगे।
ਹੂੰ ਹੂੰ ਹਾਂ ਹਾਂ, ਵੀ ਦੱਸਦੀਆਂ ਕੋਹੇ ਆ, ਨਿਕਲਦਾ ਕੋਹੇ ਆ, ਪਰ ਆਪਾਂ ਨੂੰ ਇਹ ਚੀਜ਼ ਲੱਗੀ ਵੀ ਜੋ ਤੁਸੀਂ ਦੱਸਿਆ ਉਹ ਤੁਸੀਂ ਨਿਕਲਿਆ।
Thank you so much Ravneet. Lakshmi gold sir हमने निकाला है मिनरल मिक्सचर, है ये करता है फर्टिलिटी को भी बढ़िया करता है और साथ में जानवर का दूध भी बढ़ाता है, बिल्कुल बढ़ाता है,
सर, फर्टाइल बूस्टर के साथ साथ मिल्क बूस्टर की तरह काम करता है ये।
ਠੀਕ।
इससे हेल्थ, इम्यूनिटी, इसमें केवल मिक्स नहीं है, फ्लोराइड डाला हुआ है, जिससे उसका जो है इम्यूनिटी मजबूत होती है, बीमारियां कम होती है। तो हाँ, इसके साथ उसका दूध भी बढ़ जाता है, क्योंकि अमूमन क्या होता था कि लोग जब मिनरल मिक्सचर देते ना, उस मिनरल मिक्सचर में उनको केवल क्या होता था कि हेल्थ, इम्यूनिटी और हीट पे आता था, लेकिन इसको देने के बाद सर हेल्थ, इम्यूनिटी के साथ साथ उसका मिल्क प्रोडक्शन बढ़ेगा, जिसका विजिबल इफेक्ट जो है तीसरे दिन से फार्मर को दिखने लगेगा।
दूध भी बढ़िया। मिल्क प्रोडक्शन हेल्थ भी बढ़िया करेगा, इम्यूनिटी भी बढ़ाएगा। तो रमनीक जी ये आपको हम ट्रायल के लिए देंगे, आप यूज करो, आपको रिजल्ट मिलेगा बढ़िया, तो आप यूज करो।
हाँ
ਇਹ ਬੜੇ ਚਿਰ ਦਾ ਵੀਰ ਨਾ
यहीं पे हो आप?
ਹਾਂਜੀ ਨਹੀਂ, ਇੱਥੇ ਸ਼ਾਮ ਤੱਕ।
ਵਾਪਸੀ ਤੱਕ ਆ ਜ਼ਰੂਰ ਜੀ।
ਚਲੋ ਮਿਲਦਾ ਮੈਂ, ਠੀਕ ਹੈ।
ਕਰੋ ਇੰਜੋਏ ਹੈ, ਬਾਕੀ ਆਉਂਦੇ ਜਾ ਕੇ ਪਰ ਮਨਾਇਆ ਤੇ ਭੇਜੀ।
ਉਹ ਬਾਈ ਦਾ ਨੰਬਰ ਦੇਈ ਯਾਰ, welcome ਤੋਂ ਆਵਾਂ ਐਜ਼ ਆਰ ਐਸ ਐਮ, welcome ਤੋਂ ਆਵਾਂ ਐਜ਼ ਆਰ ਐਸ ਐਮ, ਬਾਈ ਦਾ ਨੰਬਰ ਦੇ। ਪਹਿਲਾਂ ਧੰਨਵਾਦ ਟਰੈਕਟਰਾਂ ਦਾ ਵੀ ਜਿਨ੍ਹਾਂ ਨੇ ਸਾਡਾ ਇੰਨਾ ਮਾਣ ਸਤਿਕਾਰ ਕੀਤਾ। ਤੇ ਬਾਕੀ ਹੁਣ ਅੱਗੇ ਅੱਗੇ ਵੇਖਣ ਨੇ ਮੇਲਾ। ਤੇ ਹੁਣ ਇੱਕ ਚੀਜ਼ ਵਿਖਾਉਣਾ ਵੀ ਜਿਹੜੀ ਮਸ਼ੀਨ ਆਪਾਂ ਚਲਾਈ ਆ ਸਾਇਲੇਜ ਵਾਲੀ, ਆਇਓ ਗਾੜੀ। ਆਹ ਜੇ ਮਸ਼ੀਨ ਜਿਹੜੀ ਗੋਲਡ ਸਟਾਰ ਦੀ ਸਾਇਲੇਜ ਵਾਲੀ, ਚਾਰ ਉਹ ਆਪਣੇ ਪੂਰਾ ਓਕੇ ਦੀ ਮਾਹੌਲ ਕੰਮ ਕੀਤਾ ਜਿਹਨੇ, ਕੁਤਰਾ ਕਤਰਾ ਸਾਰਾ ਕੁਛ ਖਿਲਾਰ ਨਹੀਂ ਮਾਸਾ ਵੀ ਹੈਗੀ ਇਹਦੀ। ਵੇਖ ਕੇ ਮੇਲਾ ਪਾ ਤੇ ਚੱਲ ਯਾਰ ਹੋਣਾ ਘਰਾਂ ਨੂੰ ਭਰ ਲੈ ਝੋਲੇ। ਕਿਉਂ ਬੇਕਰਮ ਪੂਰਾ ਕੰਮ ਓਕੇ ਹੋਇਆ ਜੇ। ਆ ਆ ਕਾਨੂੰ ਆ ਰੱਖੋ ਸਮਾਨ ਹੁਣ। ਆ
ਆਪਕੋ ਆਪਣੀ ਗੋਦੀ 'ਚ ਰੱਖਣਾ ਨਹੀਂ ਖਾਣੇ ਕਦੀ।
ਗੋਦੀ ਜੇ ਮਹਾ ਬੈਠੇ ਜਾਣਾ ਤੇ
ਕਿੱਥੇ ਬਹਿਣਾ ਕਿ ਅੱਗੇ ਬਹਿਣਾ? ਆ ਤੇ ਉਹਦੇ ਉਹਨੇ ਤੇ ਉੱਥੇ ਉੱਥੇ ਆਪ ਹੀ ਬਹਿਣਾ ਦਾ ਸਮਾਨ ਕਿੱਥੇ
ਹੋਈ
ਆ ਫੜੇ ਸਰੀ ਦਿਹਾੜੀ ਦੀ ਮਿਹਨਤੀ ਰਲ ਨਾ ਜਾਵੇ।
ਰੱਖਣਾ ਸੀ? ਇੱਥੇ ਤੇ ਉਹਨੇ ਬਹਿਣਾ
ਨਹੀਂ ਨਹੀਂ ਰਲਦੇ ਕਿ ਨਹੀਂ ਦਿੰਦੇ,
ਕੀ ਆਵੇ ਉਹਨੇ ਹਰਮੀਤ ਨੇ ਗੋਦੀ 'ਚ।
ਮਿਹਨਤ ਬੜੀ ਕੀਤੀ ਜੇ। ਬਾਕੀ ਬੜਾ ਵਧੀਆ ਕੰਮ,
ਇਹਨੂੰ ਪਿੱਛੇ ਰੱਖ ਪੈਣਾ ਕਿਤੇ। ਪਿੱਛੇ ਉਹਨੇ ਨੇ ਪੈਣਾ, ਪਿੱਛੇ ਨਹੀਂ ਆਉਣੇ।
ਨਹੀਂ ਤੂੰ ਉਹਦੇ ਇਕੱਠੇ ਝੋਲੇ ਭਰਨੇ
ਮੈਂ
ਬਾਕੀ ਕਵਾ
ਪਹਿਲਾਂ ਹੁੰਦੇ।
ਲਿਆ ਨੂੰ ਅੱਗੇ ਫੜਾ ਦੇ।
ਕਰਦੇ ਆ ਗੱਲ ਕਰ ਬਹਿ ਖਲੋਗੇ।
ਆ ਉਹ ਆਲਾ ਆਲਾ ਟੁੱਟ ਗਿਆ, ਫੜਾ ਦੇ ਇੱਧਰ।
ਬਾਕੀ ਪੂਰਾ ਓਕੇ ਮਾਹੌਲ ਹੀ ਕੰਮ, ਇਹ ਲੜਨਦੇ ਆ।
ਆ ਫੜਾ ਦੇ ਪਊ ਆਪਣਾ ਆ ਗਿਫਟ ਸਾਹਮਣਾ ਆਪਣਾ, ਗਿਫਟ ਨਾ ਟੁੱਟ ਜੇ।
ਆਈ ਸ਼ਾਬਾਸ਼, ਮੇਲਾ ਪੂਰਾ ਭਰਿਆ ਜੀ, ਕੋਈ ਰੇਹੜੀ ਚੁੱਕੀ ਲਿਆਉਂਦਾ, ਕੋਈ ਕੋ।
ਇੱਕ ਨੇ ਟਾਇਰ
ਅਸੀਂ ਪਰ ਝੋਲੇ ਚੁੱਕੇ ਜੇ। ਵੇਖੋ ਨਜ਼ਾਰਾ। ਹੂੰ ਬੱਚੇ ਕਿਸੇ ਸਾਹਿਬ ਕੰਮ ਫੁੱਲ ਹੀ ਆ ਕਰੇ ਹਿਸਾਬ ਇਹੋ ਦੇਣਾ।
ਅਸੀਂ ਤੇ ਸਿਆਣੇ ਮੈਣੇ ਨਾਲ ਕਰਕੇ
ਮੈਂ ਕਹਿੰਦਾ ਹੀ ਘੁੱਟ ਪੁੱਤੋ ਪੁੱਤੋ ਫੜਾਇਓ
ਆ ਮੈਂ ਇੰਨਾ ਝੂਠਾ ਕੀਤਾ।
ਕੀਤਾ ਝੂਠਾ ਨੇ।
ਆਹੋ ਸੌ ਲੱਗੇ ਜੇ ਮੈਂ ਨਾ ਵੀ
ਉਹ ਮਾਰਦਾ ਹੀ ਹੁਣੇ ਇਹਨੇ ਉਦਾਂ ਕਹਿ ਨਹੀਂ ਦੇਣਾ।
ਚਲੋ ਉਦਾਂ ਗੁਰੂਆ ਜਵਾਬ ਦੇਣੇ ਨਹੀਂ ਦੇਣਾ।
ਜੇ ਮੈਂ ਨਾ ਪੀਤਾ ਹੋਇਆ ਨਾ ਤੇ ਤਾਂ ਕੇ ਮੈਂ ਸਾਹਮਣੇ ਬਹਿ ਕੇ ਪੀਣੀ ਆ।
ਮੈਨੂੰ ਫੜਾ ਚੈਨ ਵੀ ਵੀ ਨੂੰ ਲੱਗਦਾ ਹੀ ਉੱਥੇ।
ਇਹਦੇ ਨੂੰ ਲਿਆਂਦਾ ਉਥੋਂ ਮੇਲੇ 'ਚ ਮਾਲ, ਹੁਣ ਗੱਡੀ ਚਿਲ ਚਿਲ ਕਰਦੇ ਪੂਰਾ।
ਘੜੀ ਕੀ ਚੱਲਣਾ ਵਧੀਆ ਵਧੀਆ ਹੀ ਹੋਣਾ ਉੱਥੇ ਕੱਢਣੇ ਆ ਭੋਲੇ ਲੱਗ ਕਿੰਨੀ ਕੁ ਲਾਈ।
ਰਹਿਣ ਦੇ,
ਲਿਆ ਦੇ ਇੱਧਰ ਇਹ ਰਹਿਣ ਦੇ।
ਹੌਲੀ ਹੌਲੀ ਹੌਲੀ,
ਧਿਆਨ ਰੱਖ।
ਅੱਗੇ ਧਿਆਨ ਰੱਖ। ਕਰੋ ਹਿਸਾਬ
ਨਹੀਂ ਆ ਮੇਰੀ ਗੱਲ ਆ, ਤਿੰਨ ਝੋਲੇ ਉਹਨੇ ਸਾਨੂੰ ਫੜਾਏ ਜਿਹੜਾ ਝੂਠ
ਓਏ ਲੈ ਫੜ ਲਾ ਜਾ। ਆ ਆ ਸਾਰੇ ਕੱਢੀ ਆ।
ਹੁਣ ਵੇਖ ਲੈ ਉਹ ਤਿੰਨ ਹੀ ਆਵੇ ਆਹ ਤੂੰ ਇਕੱਠੇ ਤੇ ਵੜ ਨਹੀਂ ਸਕਦਾ।
ਓਏ ਆਵੇ ਮੇਰਾ।
ਕਿਹੜੀ ਕੰਪਨੀ ਦੇ ਆ?
ਉਹਨਾਂ ਤੁਹਾਨੂੰ ਮੈਂ ਅੱਡੋ ਅੱਡ ਰੱਖੋ।
ਸਿਗਮਾ ਵਾਲੇ ਸਿਗਮਾ ਵਾਲੇ ਇਹਨੇ ਨਹੀਂ ਕਦੋਂ ਫੜੇ ਸੀ। ਇਹਨੂੰ ਮੈਂ ਆਖਿਆ ਵੀ ਉਹ ਵੀ ਆ
ਵੇਖੇ
ਉਹਨੇ ਕਾਸ਼ੀ ਉਹਨੇ ਕਾਸ਼ੀ ਲੈ ਲਿਆ ਝੋਲਾ ਆ ਲੈ ਦਰਬਾਰ।
ਝੋਲਿਆਂ ਝੋਲਿਆਂ ਬਦਲੇ ਅੱਜ ਕਤਲ ਵੀ ਹੋ ਸਕਦੇ।
ਓਏ ਆ ਮੈਂ ਆ ਸੋਹਣਾ ਨਾ ਤੂੰ ਸੋਹਣਾ ਵਾਲਾ ਯਾਰ ਬੰਦਾ ਇਧਰ ਮੈਂ ਇਧਰ ਮੈਂ ਤੂੰ
ਮੇਰੇ ਪੱਗ ਰੱਖ, ਪੱਗ ਨਾਲ ਦਾ ਰੰਗ
ਨਹੀਂ ਜਾਣਾ ਵਾਕਾ ਦੱਸ ਇੱਕ ਇੱਕ ਦੇ
ਬ੍ਰਾਂਡ ਹੋਇਆ।
ਹੈਂ।
ਦੇ
ਆ ਵੇ।
ਆ ਬਈ ਜੱਟੋਂ ਮੰਡੀ ਲੱਗੀ ਐ ਮੋਗੇ
ਪਰਾਲੀ ਦੀਆਂ ਆ ਵਹੀਂ ਤੇ ਆ ਗਏ ਆ।
ਮੰਡੀ, ਪੂਰੇ ਭੀੜ ਵੀ ਬੜੀ ਤੇ ਟਰੈਕਟਰ ਵੀ ਵੇਖੋ
ਆਹੋ ਆ ਗਏ ਗਾਵਾਂ ਚੋਣੀਆਂ।
ਜਿਹੜੇ ਸੇਲ ਹੋਣੇ।
ਮੈਂ ਕਿਹਾ ਬੇਲਰ ਨਹੀਂ ਆਏ। ਆਹਾ
ਇਹ ਦੂਜੇ ਬੰਨੇ ਹੋ ਆਓਗਾ, ਅੱਧੇ ਉੱਧਰ ਆਓ ਲੱਗੇ ਆ ਵੀ ਸੇਲ ਹੀ ਹੋਣਗੇ।
ਚਾਰ ਬੰਦਨ ਵਾਲੀ ਆਈ ਆ। ਵਾਹ ਵਾਹ ਹੀ ਆਈਆਂ ਵੇ।
ਸਾਰੇ ਵਿਕਾਊ ਹੀ ਆ।
ਓਏ ਮਰਸਡੀ
ਹੂੰ
ਮਰਸਡੀ
ਹਾਂ
ਲਿਆ
ਆਹੋ ਆ ਝੋਲੇ ਜੋ
ਅਖਬਾਰ ਵਾਲੀ ਨੀ ਹੱਡੀਆਂ ਹੋ ਸਕਦੀ ਆ।
ਸਾਡਾ
ਸਾਡੇ ਪੌਣੇ ਹੀ ਹੋਣਗੀਆਂ ਜਾਂ ਵੀ ਪੌਣਾ ਸਾਡਾ ਬਾਊ
ਆ ਵੀ
ਹੋ ਗਈ ਆ।
ਪਾਇਆ ਨਹੀਂ ਮੁੰਡੇ ਨੇ ਭਲਾ।
ਲਾਇਆ ਲਾਰਾ ਵਿੱਕੀ ਨਾ ਖਵਾ ਹੁਣ
ਹੋਰ ਹੈਗਾ ਕੋ?
ਹਮ, ਬਸ ਵਾਹਿਗੁਰੂ ਵਾਹਿਗੁਰੂ ਨਹੀਂ
ਸੱਚੀ ਨਹੀਂ ਆਈਆਂ?
ਵਿੱਕੀ ਲਾਇਓ ਗੱਫੇ ਫੜ।
ਇਹਨਾਂ ਬ੍ਰੈਡ ਖਵਾ ਰਹਾ ਬ੍ਰੈਡ
ਆਰੇ ਸੁੱਖ ਦੀਆਂ ਵਾ।
ਤੇਰੀਆਂ ਕਿੱਥੇ ਆ? ਆ ਲਿਆ ਗੇਰੀਆਂ ਇਹ ਤੇਰੀਆਂ ਤੇ ਆਪਾਂ ਵੰਡਾ ਕਰਾਂਗੇ
ਆਵੇ ਮੇਰੀਆਂ ਵੀ।
ਆਹੋ ਹਾਂ
ਤੇ ਸਾਹਿਬ ਨਹੀਂ
ਸਾਹ ਫੇਰ ਨਹੀਂ ਨਹੀਂ, ਇਹ ਵਾਧੂ ਰੋਟੀਆਂ।
ਉਹ ਪਕੌੜੇ ਨਾ ਹਿਸਾਬ ਲਾਂਗੇ।
ਰੋਟੀ ਰਹਿਣ ਦੇ ਨੇ।
ਨਹੀਂ ਆ ਹੋਣੀ
ਆ ਗਿਆ ਰੋਟੀਆਂ ਦਾ ਇਹ ਤਾਂ ਕੰਮ ਇਹ ਰਹਿ ਗੰਗਾ ਨਗਰ ਆਉਂਦੇ ਹੁੰਦੇ। ਕਿਉਂ ਵਿੱਕੀ? ਰਹਿ ਗਿਆ ਅੱਧਾ ਘੰਟੇ ਡੇਢ ਘੰਟੇ ਦਾ ਰਾਹ। ਆ ਗਏ ਜੀ ਘਰੇ, ਹੁਣ ਲੱਗੇ ਆ ਗਾਵਾਂ ਗੂਵਾਂ ਚੋਣ। ਬਾਕੀ ਮਿਲਦੇ ਆ, ਫੋਨ ਵੀ ਥੋੜਾ ਡਾਊਨ ਹੈ, ਚਾਰਜ ਕਰ ਲਈਏ। ਥੋੜ੍ਹੀਆਂ ਬਹੁਤੀਆਂ ਗਾਵਾਂ ਚੋ ਕੇ ਫਿਰ ਤੁਹਾਡੇ ਨਾਲ ਮਾਰਦੇ ਕੋਈ ਗੱਲਬਾਤ। ਬਾਕੀ ਮੇਲੇ ਦਾ ਦੱਸਦੇ ਬੜਾ ਵਧੀਆ ਆਪਾਂ ਨੂੰ ਵੀ ਹਨਾ ਮਾਣ ਸਤਿਕਾਰ ਮਿਲਿਆ, ਉਹ ਸਾਰਾ ਕੁਝ ਤੁਹਾਡੇ ਕਰਕੇ। ਬਾਕੀ ਗਾੜੀ ਮੈਂ ਤੁਹਾਨੂੰ ਦੱਸਦਾ। ਚਵਾਈ ਤੇ ਗਈ ਜੇ ਹੋ, ਹੁਣ ਫੋਨ ਲਿਆਂਦਾ ਮੈਂ ਲਾ ਕੇ, ਮੈਂ ਕਿਹਾ ਚੋਈਆਂ ਜਾਂ ਮੁੜ ਕੇ ਨਾ ਫੋਨ ਜੇ ਦੇ ਆਰੇ ਲੱਗ ਜਾਈਦਾ। ਨਾਲ ਹੀ ਕੰਮ ਦੇ ਨਾਲ ਹੀ ਮੇਲਾ ਵੀ ਪੂਰਾ ਵੇਖਿਆ, ਪੂਰਾ ਇੰਜੋਇਮੈਂਟ ਕੀਤਾ। ਕੀ ਟੀਕਾ ਲਾਉਣਾ? ਕਿਹੜਾ ਲਾਉਣਾ ਹਰਮੀਤ ਦਾ?
ਉਹ ਡੀ C R A ਦੋ।
ਇਹ ਨਾ ਗਾਂ ਦੇ ਵਿਚਾਰੀ ਦਾ ਨਾ ਥਣ ਜਿਹਾ ਵੱਢਿਆ ਗਿਆ ਜੀ। ਆਹ ਜੋੜ ਖੁੱਲਾ ਹੈ ਹੁਣ, ਜੋੜ ਖੁੱਲਾ ਨਹੀਂ ਤਾਂ ਮੈਂ ਫੜ ਕੇ ਵਿਖਾਉਣਾ ਹੈ। ਫੋਨ ਹੀ ਨਾ ਤੜਾ ਪਈਏ ਹੈ।
ਏਦਾਂ ਲਾ ਲਾ।
ਮੈਂ ਕਿ ਲਾ ਲਈਏ ਟੀਕਾ ਟੂਕੇ। ਚਵਾਈ ਵੀ ਗਈ ਜੇ ਹੋ, ਨਾਲ ਮੇਲਾ ਵੇਖਿਆ ਗਿਆ ਹੈ। ਲੱਗੇ ਆ ਦੁੱਧ ਦੱਧ ਲੱਦਣ ਹੁਣ, ਬਾਲਟੀਆਂ ਧੋ ਕੇ ਲੱਗੇ ਲਾਉਣ ਲਾਉਣ। ਮੇਰਾ ਦਾ ਮੈਂ ਇੱਕ ਚੀਜ਼ ਦਾ ਹਿਸਾਬ ਲਾਇਆ ਸੀ ਅੱਜ, ਮੈਂ ਕਈ ਬੰਦੇ ਨਹੀਂ ਗੁਣ ਪਾਉਂਦੇ ਆ ਕਈ ਕੰਪਨੀ ਵਾਲੇ।
ਆਹੋ।
ਅਸੀਂ ਨਾ ਰੈਪਰੋਮੈਨ ਦੀ ਇੰਨੀ ਕੁ ਜ਼ਿਆਦੀ ਵੀ ਆਂਦੇ ਰਹੇ ਵਧੀਆ ਫਲਾਣ ਢਮਕਾਣ ਆ, ਤੇ ਗੁਰੂ ਰੈਪਰੋਮੈਨ ਵਾਲਿਆਂ ਨੇ ਸਾਡੇ ਨਾਲ ਖੁੱਲ ਕੇ ਹੱਥ ਤੱਕ ਨਹੀਂ ਮਿਲਾਇਆ ਵੀ ਚਲੋ ਸਾਨੂੰ ਮਿਲ ਵੀ ਲਿਆ ਮਾੜਾ ਚੰਗਾ, ਤੇ ਸਾਨੂੰ ਇਹ ਨਹੀਂ ਸਲਾਹ ਮਾਰੀ ਵੀ ਆਜੋ ਬਹਿ ਜਾਓ। ਐਡੇ ਲੋਕ ਗੁਣ ਚੋਰ ਹੋ ਗਏ ਜੇ। ਬੰਦਿਆਂ ਨੂੰ ਇਹ ਨਹੀਂ ਆ ਵੀ ਇਹਨਾਂ ਨੇ ਐਡੇ ਐਡੇ ਵੱਡੇ ਰੱਖ ਕੇ ਡੀਲਰ, ਉਹਨਾਂ ਤੋਂ ਨਹੀਂ ਇਹਨਾਂ ਦਾ ਕੀ ਮਿਲਿਆ ਰਿਜ਼ਲਟ ਇਹਨਾਂ ਨੂੰ, ਵੀ ਜਿਹੜੀ ਚੀਜ਼ ਆਪਾਂ ਦੱਸਤੀ ਤੇ ਤੁਸੀਂ ਵੀਰਾਂ ਭਰਾਵਾਂ ਨੇ ਪਾਈ ਆ। ਇਹੋ ਜਿਹੀ ਦੁਨੀਆਦਾਰੀ ਜੇ। ਤਾਂ ਕਰਕੇ ਹੁਣ ਮੈਂ ਨਾ ਵੀ ਉਹਨਾਂ ਕੁ ਕਿਸੇ ਦਾ ਕਰਿਆ ਕਰੋ ਜਿੰਨਾ ਕੁ ਅਗਲਾ ਬੰਦਾ ਤੁਹਾਡਾ ਗੁਣ ਪਾ ਸਕੇ। ਬਾਕੀ ਜਿਨ੍ਹਾਂ ਦੀ ਆਪਾਂ ਜੰਪ ਕਾਫ ਤੇ ਜਿਨ੍ਹਾਂ ਦਾ ਆਪਾਂ ਉਹ ਕੈਲਸ਼ੀਅਮ ਵਰਤਦੇ ਆ ਡੱਚ ਗੱਲ ਗੋਲਡ, ਉਹ ਬੰਦਿਆਂ ਨੇ ਕਿਤੇ ਸਾਡੀ ਇੱਜ਼ਤ ਕੀਤੀ ਆ? ਸੱਚੀ ਬੰਦਿਆਂ ਦੀ ਪਿੱਠ ਸੁਣਦੀ ਜੇ। ਇੰਨੀ ਇੱਜ਼ਤ ਕੋਈ ਰਿਸ਼ਤੇਦਾਰ, ਕੋਈ ਆਪਣਾ ਭੈਣ ਭਰਾ ਹੋਵੇ ਨਾ, ਉਹ ਨਹੀਂ ਕਰਦਾ ਜਿੰਨੀ ਉਹ ਬੰਦਿਆਂ ਨੇ, ਡਾਕਟਰਾਂ ਨੇ ਆਪਣੀ ਇੱਜ਼ਤ ਕੀਤੀ ਆ। ਤੇ ਕਈਆਂ ਬੰਦਿਆਂ ਨੇ ਆਪਾਂ ਇੰਨੇ ਵੀ ਜ਼ਿਆਦਾ ਪ੍ਰੋਡਕਟ ਯੂਜ਼ ਕੀਤੇ ਆ ਤੇ ਉਹ ਬੰਦੇ ਆਪਾਂ ਨੂੰ ਕੁਆਇਆ ਤੱਕ ਨਹੀਂ ਅੱਜ। ਸੱਚੀ ਉਹ ਮਨ ਨਾਲ ਨਾ ਬੜੀ ਪਰੇਸ਼ਾਨੀ ਜਿਹੀ ਹੋਈ ਆ ਵੀ ਯਾਰ ਆਪਾਂ ਇਹਨਾਂ ਬੰਦਿਆਂ ਦੀ ਬਾਂਹ ਫੜੀ। ਚਲੋ ਆਪਾਂ ਨੇ ਕੋਸ਼ਿਸ਼ ਕਰਦੇ ਹਾਂ ਵੀ ਹਰ ਇੱਕ ਨੂੰ ਆਪਾਂ ਕੋਈ ਚੰਗਾ ਗਾਈਡ ਕਰੀਏ, ਪਰ ਜਿਹੜੀ ਦੁਨੀਆਦਾਰੀ ਆ, ਜਿਹੜੇ ਇਹੋ ਜਿਹੇ ਲੋਕ ਆ, ਇਹਨਾਂ ਕਰਕੇ ਵੀ ਮਨ ਵੀ ਪਰੇਸ਼ਾਨ ਹੁੰਦਾ ਹੈ। ਤੇ ਬਾਕੀ ਇਹੋ ਜਿਹੀਆਂ ਗੱਲਾਂ ਬਾਤਾਂ ਜੇ। ਬਾਕੀ ਤੁਹਾਡੇ ਭਰਾਵਾਂ ਦਾ ਪਹਿਲਾਂ ਧੰਨਵਾਦ ਆ ਕਿ ਜਿਨ੍ਹਾਂ ਨੇ ਤੁਸੀਂ ਇੰਨੀ ਸਪੋਰਟ ਕੀਤੀ ਆ ਤੇ ਆਪਾਂ ਨੂੰ ਅੱਜ ਖਲੋਇਆ ਵੀ ਆਪਾਂ ਨੂੰ ਅੱਜ ਜਿਹੜਾ ਵੀ ਉੱਥੇ ਵਧੀਆ ਮਾਨ ਸਨਮਾਨ ਮਿਲਿਆ। ਇਹ ਸਾਰਾ ਕੁਝ ਤੁਹਾਡੇ ਕਰਕੇ ਆ। ਸਾਡੀ ਚਲੋ ਸਾਡਾ ਕੰਮ ਹੈ ਮਿਹਨਤ ਕਰਨਾ, ਆਪਾਂ ਮਿਹਨਤ ਕੀਤੀ ਹੈ, ਮਿਹਨਤ ਕਰਕੇ ਗਾਂਹ ਆ। ਮੈਂ ਇੱਕ ਚੀਜ਼ ਕਹਿੰਦਾ ਵੀ ਜਿਹੜਾ ਬੰਦਾ ਸੱਚੇ ਮਨ ਨਾਲ ਮਿਹਨਤ ਕਰਦਾ ਨਾ, ਉਹ ਬੰਦਾ ਹਮੇਸ਼ਾ ਗਾਂਹ ਆਉਂਦਾ ਹੀ ਆਉਂਦਾ, ਭਾਵੇਂ ਕੁਝ ਟਾਈਮ ਪਾ ਪਾ ਕੇ ਆਵੇ, ਭਾਵੇਂ ਇੱਕਦਮ ਆ ਜੇ। ਤੇ ਬਾਕੀ ਲੋਕਾਂ ਦੀਆਂ ਟਿੱਚਰਾਂ ਬਦਨਾਮੀਆਂ ਇਹਦੇ ਜੱਟੋ ਸੁਣਨੀਆਂ ਪੈਂਦੀਆਂ, ਇਹਨਾਂ ਤੋਂ ਕਦੀ ਦਿਲ ਨਾ ਹਾਰਿਆ ਕਰੋ। ਬਾਕੀ ਜ਼ਿੰਦਗੀ 'ਚ ਲਾਹ ਚੜ੍ਹਾਅ ਵਾਧ ਘਾਟ ਆਉਂਦੀ ਰਹਿੰਦੀ ਹੈ, ਤੇ ਇਹਦੀ ਵੀ ਨਾ ਟੈਨਸ਼ਨ ਲਿਆ ਕਰੋ। ਬਾਕੀ ਮੇਰੇ ਭਰਾ ਅਸੀਂ ਲੱਦ ਲਈਏ ਦੁੱਧ ਤੇ ਫਿਰ ਤੁਹਾਨੂੰ ਗਾੜੀ ਮਿਲਦੇ ਆ। ਇੱਕ ਆਪਾਂ ਅੱਜ ਚੀਜ਼ ਹੋਰ ਸਾਡੇ ਮਗਰੋਂ ਹੋਈ ਥੋੜੀ ਜਿਹੀ ਤਿਆਰ, ਉਹ ਵੀ ਤੁਹਾਨੂੰ ਵਿਖਾਉਣੇ ਆ। ਬਾਕੀ ਨਾਲ ਬਣੇ ਰਹੋ, ਵਲੌਗ ਐਂਡ ਤੱਕ ਜ਼ਰੂਰ ਵੇਖਿਆ ਕਰੋ ਮੇਰੇ ਭਰਾ।
ਨਹੀਂ ਨਹੀਂ, ਰਹਿਣ ਦੇ।
ਚੱਲ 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 ਚੱਲ
ਜਾ ਮੇਰਾ ਵੀਰ, ਹੋਰ ਜੀ।
ਕੰਡਾ ਉੱਤੇ।
ਗਿਰ ਗਿਆ, ਗਿਰ ਗਿਆ, ਗਿਰ ਗਿਆ। ਨਿੱਕੀਆਂ ਵੱਛੀਆਂ ਨਾਲ ਰਹਿ ਗਈਆਂ ਜੇ ਤਿੰਨੇ ਹੀ, ਬਾਕੀ ਵੱਡੀਆਂ ਹੋ ਗਈਆਂ ਹੁਣ। ਇਹਨਾਂ ਉਹਨਾਂ ਦੇ ਸਟੈਪ ਬਦਲਦੇ ਗਏ, ਉਹ ਚਲ ਗਈਆਂ ਗਾੜੀ। ਹੁਣ ਦੋ ਗਾਵਾਂ ਸੂਈਆਂ ਤੇ ਇੱਕ ਆਹ ਵੱਛੀ, ਨਹੀਂ ਆਹ ਵੱਛੀ ਜਿਨ੍ਹਾਂ ਨੂੰ ਜਿਹਨੂੰ ਆਪਾਂ ਨਾ ਦੂਜੀ ਔਕਸੀ ਮੂੰਹ 'ਚ ਦਿੰਦੇ ਰਹੇ, ਇਹਦਾ ਵੀ ਆਪਾਂ ਨੂੰ ਵਧੀਆ ਰਿਜ਼ਲਟ ਮਿਲਿਆ। ਬਾਕੀ ਮੈਂ ਆਪਦੀ ਕਾਮਯਾਬੀ ਦਾ ਰਾਜ ਇਹ ਸਮਝਦਾ ਹਾਂ ਵੀ ਮੈਂ ਇਹਨਾਂ ਦੀ ਸੇਵਾ ਕੀਤੀ ਆ ਸੱਚੇ ਮਨ ਨਾਲ, ਪੱਠਾ ਡੱਕਾ ਪਾਇਆ ਆ ਇਹਨਾਂ ਦੇ ਥੱਲਿਓਂ। ਹੁਣ ਤੁਹਾਡੇ ਸਾਹਮਣੇ ਆਪਾਂ ਪਹਿਲੋਂ ਮੇਲੇ ਗਏ ਆ ਤੜਕੇ ਚਾਰ ਵਜੇ, ਚਲੋ ਉਹ ਮੈਂ ਸਵੇਰੇ ਬਣਾਇਆ ਨਹੀਂ ਆ ਵੀ ਫੋਨ ਮੈਂ ਕਿਹਾ ਵੀ ਉੱਥੇ ਖੜਨਾ, ਇੱਕ ਗੱਡੀ ਦਾ ਚਾਰਜਰ ਨਹੀਂ, ਫੋਨ ਨਹੀਂ ਚਾਰਜ ਕਰਦਾ, ਤਾਂ ਕਰਕੇ ਤੜਕੇ ਚਾਰ ਵਜੇ ਉੱਠ ਕੇ ਗਾਵਾਂ ਚੋ ਕੇ, ਚਲੋ ਪੱਠੇ ਘਰਦਿਆਂ ਨੇ ਪਾਲੇ, ਐਵੇਂ ਝੂਠ ਮਾਰੀ ਜਾਈਏ, ਤੇ ਅਸੀਂ ਅੱਠ ਵਜੇ ਤੁਰ ਪਏ। ਫਿਰ ਉੱਥੋਂ ਮੇਲਾ ਮੂਲਾ ਵੇਖ ਕੇ ਫਿਰ ਆ ਘਰੇ ਆਣ ਕੇ ਆਪਾਂ ਚਵਾਈ ਆਪਦੀ ਫਿਰ ਟਾਈਮ ਨਾਲ ਕਰ ਲਈ, ਪੰਜ ਵਜੇ ਮਸ਼ੀਨ ਚਲਾ ਦਿੱਤੀ ਅਸੀਂ। ਇਹ ਚੀਜ਼ ਹੁੰਦੀ ਹੈ ਵੀ ਜਿਹੜਾ ਬੰਦਾ ਆਪਦੇ ਕੰਮ ਨੂੰ ਨਹੀਂ ਨਾ ਪਹਿਲ ਦਿੰਦਾ, ਉਹ ਬੰਦਾ ਕਦੀ ਜ਼ਿੰਦਗੀ 'ਚ ਕਾਮਯਾਬ ਨਹੀਂ ਹੁੰਦਾ। ਕਈ ਮਾਵਾਂ ਨੂੰ ਆਦਤ ਹੁੰਦੀ, ਮੇਰਾ ਪੁੱਤ ਪੜ੍ਹਦਾ, ਇਹਨੇ ਪੜ੍ਹਨਾ, ਇਹਨੇ ਘਰ ਦੇ ਕੰਮ ਨੂੰ ਨਹੀਂ ਹੱਥ ਲਾਉਣਾ। ਜੇ ਘਰ ਦੇ ਕੰਮ ਨੂੰ ਨਾ ਉਹ ਹੱਥ ਲਾਊਗਾ, ਸਾਰੀ ਉਮਰ ਤੇ ਪਿਓ ਨੇ ਖਵਾਉਣਾ ਨਹੀਂ, ਨਾ ਮਾਂ ਨੇ ਖਵਾਉਣਾ, ਅਕਸਰ ਕਰਨਾ ਤੇ ਆਪ ਨੂੰ ਪੈਣਾ ਨਾ। ਬੰਦਾ ਕਾਮਯਾਬ ਉਹ ਹੁੰਦਾ ਜੇ ਜਿਹੜਾ ਪੜ੍ਹਾਈ ਨੂੰ ਵੀ ਪਹਿਲ ਦਿੰਦਾ ਤੇ ਆਪਦੇ ਕੰਮ ਨੂੰ ਵੀ। ਇਹ ਮੇਰੀ ਚੀਜ਼ ਹਮੇਸ਼ਾ ਮੇਰੇ ਭਰਾ ਯਾਦ ਰੱਖਿਓ। ਇਹ ਨਾ ਆਖੋ ਵੀ ਅਸੀਂ ਪੜ੍ਹਨਾ ਹੈ ਜਾਂ ਬਾਹਰ ਹੀ ਜਾਣਾ, ਬਾਹਰ ਜਾ ਕੇ ਕੰਮ ਕਰਨਾ, ਨਾ। ਮੈਂ ਆਪਣੀ ਗੱਲ ਦੱਸਦਾ, ਮੈਂ ਨਾ ਛੇਵੀਂ ਸੱਤਵੀਂ 'ਚ ਹੁੰਦਾ ਵੀ ਜਦੋਂ ਦੀਆਂ ਤੜਕੇ ਉੱਠ ਕੇ ਗਾਵਾਂ ਚਵਾਉਂਦੇ ਆ, ਤੇ ਅੱਜ ਕੱਲ੍ਹ ਦਾ ਕੋਈ ਜਵਾਕ ਤੜਕੇ ਉੱਠ ਕੇ ਰਾਜੀ ਨਹੀਂ ਜੇ। ਤਾਂ ਕਰਕੇ ਮਿਹਨਤ ਕਰੋ ਇੰਡੀਆ ਰਹਿ ਕੇ, ਬਾਕੀ ਜੇ ਬਾਹਰ ਕਰਨੀ ਆ ਬਾਹਰ ਵੀ ਕਰੋ, ਪਰ ਕਰੋ ਸੱਚੇ ਦਿਲੋਂ, ਫੇਰ ਫਲ ਮਿਲਦਾ ਜੇ, ਐਵੇਂ ਸੀਟੀਆਂ ਨਾ ਨਹੀਂ। ਜਿਹੜੀਆਂ ਵੱਡੀਆਂ ਵੱਛੀਆਂ ਉਹ ਇੱਧਰ ਆ ਗਈਆਂ, ਜਿਹੜੀਆਂ ਇਹਨਾਂ ਤੋਂ ਵੱਡੀਆਂ ਗਈਆਂ ਗਾੜੀ ਚਲ ਗਈਆਂ। ਗਾੜੀ ਸਾਡਾ ਥੋੜ੍ਹਾ ਜਿਹਾ ਥਾਂ ਹੋ ਗਿਆ ਭੀੜਾ। ਹਾਂ ਬੱਤ ਪੀ ਲਿਆ ਦੁੱਧ ਹੁਣ ਬਾਊ, ਬਲਬ ਬੰਦ ਹੋਇਆ ਇਹਨਾਂ ਦਾ। ਆ ਵੀ ਇੱਕ ਅੰਦਰ ਇੱਕ ਬਾਹਰ। ਆ ਜੱਟੋ ਲੱਗ ਗਈਆਂ ਜੇ ਟਾਈਲਾਂ ਆਪਣੇ ਪਾਰਲਰ ਦੀਆਂ ਕੰਧ ਦੇ ਉੱਤੇ, ਪੂਰਾ ਓਕੇ ਦੀ ਮਾਹੌਲ ਹੋ ਜਾ ਹੋ ਗਿਆ ਜੇ ਕੰਮ। ਮੈਂ ਨਾ ਆਪਣੇ ਕਈ ਯਾਰ ਇਹ ਚੀਜ਼ ਹਿਸਾਬ ਲਾਉਣਾ ਵੀ ਮੇਰੇ ਤੋਂ ਵੱਡੇ ਵੀ ਫਾਰਮਰ ਹੈਗੇ ਆ, ਪਰ ਜੱਟੋ ਜਿਹੜਾ ਪਿਆਰ ਤੁਸੀਂ ਮੈਨੂੰ ਦਿੱਤਾ ਨਾ, ਸਾਰੀ ਉਮਰ ਮੈਂ ਚੇਤਾ ਰੱਖੂੰਗਾ। ਸੱਚੀ ਦਿਲੋਂ ਅੱਜ ਇਹ ਗੱਲ ਦੀ ਮੈਨੂੰ ਨਾ ਫੀਲਿੰਗ ਆਈ ਹੈ। ਕਿਉਂ ਆਈ ਆ? ਕਿਉਂਕਿ ਜਿੰਨਾ ਮਾਣ ਸਤਿਕਾਰ ਮੈਨੂੰ ਤੁਹਾਡੇ ਕਰਕੇ ਉੱਥੇ ਮਿਲਿਆ ਨਾ, ਕਿਤੇ ਨਹੀਂ ਮਿਲਿਆ। ਕਿਉਂਕਿ ਮੈਂ ਅੱਗੇ ਵੀ ਮੇਲੇ ਜਾਂਦਾ ਹੁੰਦਾ, ਅੱਗੇ ਕੋਈ ਕਮਾਉਂਦਾ ਨਹੀਂ ਹੁੰਦਾ, ਤੇ ਹੁਣ ਜੇ ਤੁਸੀਂ ਹੈਗੇ ਹੋ ਤੇ ਸਾਰੇ ਕਮਾਉਂਦੇ ਆ। ਬਾਕੀ ਸੱਚੀ ਤੁਹਾਡਾ ਹੀ ਧੰਨਵਾਦ ਜੀ। ਬਾਕੀ ਆਪਾਂ ਵੀ ਭਾਊ ਜੀ ਮਹਾਰਾਜ ਗਾੜੀ ਇਹੋ ਬੇਨਤੀ ਕਰੀਦੀ ਆ ਵੀ ਸੱਚੇ ਪਾਤਸ਼ਾਹ ਚੰਗੀਆਂ ਗੱਲਾਂ ਮੂੰਹ 'ਚੋਂ ਕਢਾਈ।
ਚੰਗੇ ਕੰਮ ਨਾਲ ਨਾਂ ਬਣਿਆ ਰਵੇ। ਇਹ ਨਹੀਂ ਆ ਵੀ ਮਾੜੇ ਕੰਮਾਂ ਨਾਲ। ਕਈ ਮੈਂ ਰੀਲਾਂ 'ਤੇ ਵੇਖਣਾ ਆ, ਚਲੋ ਲਾਈਕ ਸਾਡੇ ਨਾਲ ਉਹਨਾਂ ਨੂੰ ਬੇਸ਼ੱਕ ਜ਼ਿਆਦਾ ਆਉਂਦੇ ਆ, ਪਰ ਇੱਜ਼ਤ ਨਹੀਂ ਕੋਈ, ਕੋਈ ਮੂੰਹ ਨਹੀਂ ਲਾਉਂਦਾ। ਕੋਈ ਭੈਣ ਭਰਾ, ਕੋਈ ਸਾਡਾ ਆਂਢੀ ਗੁਆਂਢੀ, ਕੋਈ ਰਿਸ਼ਤੇਦਾਰ ਵੇਂਹਦਾ ਆ, ਭੈਣਾਂ ਮਾਵਾਂ ਸਿਫਤ ਕਰਦੀਆਂ ਆ। ਇਹ ਨਹੀਂ ਆ ਵੀ ਕਹਿ ਦਿੰਦੀਆਂ ਕਿ ਗੰਦ ਪਾਇਆ ਤੁਸੀਂ, ਹੈ ਨਾ। ਬਾਕੀ ਭਾਊ ਜੀ ਮਹਾਰਾਜ ਗਾੜੀ ਦੇ ਇਹੋ ਹੱਥ ਜੋੜੀ ਦੇ। ਬਾਕੀ ਤੇ ਤੁਹਾਡਾ ਧੰਨਵਾਦ ਆ। ਇੱਧਰ ਵੀ ਪੂਰਾ ਓਕੇ ਕੰਮ ਹੋ ਗਿਆ ਜੀ। ਮੀਂਹ ਯਾਰ ਪੂਰਾ ਵਧੀਆ ਹੋ ਗਿਆ ਗੁਰੂਆ।
ਨਹੀਂ ਲਿਬੜ ਜਾਣੇ ਆ ਕੋਈ ਨਹੀਂ।
ਲਿਬੜ ਤੇ ਚੱਲ ਜਾਣੀਆਂ ਹੀ ਆ, ਪਰ ਹੋ ਸਰਾ ਹੀ ਗਿਆ ਜਦੋਂ ਸਾਰਾ ਲੱਗ ਗਈਆਂ ਨਾ।
ਹੁਣ ਤੇ ਕਰੀ।
ਆਹ ਤੇ ਬਣ ਗਿਆ ਜੇ ਨਾਲਾ, ਐਂਦੀ ਆਇਆ ਕਰੋ ਗੋਹਾ। ਹੂੰ ਕੰਮ ਹੌਲੀ ਹੌਲੀ ਨਾ ਕਾਫੀ ਚੱਲਦੇ ਰਹਿੰਦੇ, ਕਾਫੀ ਟਾਈਮ ਲੱਗ ਜਾਂਦਾ। ਹਜੇ ਵੀ ਦੋ ਤਿੰਨ ਮਹੀਨੇ ਮੇਰੇ ਤਾਂ ਲੱਗ ਹੀ ਜਾਣੇ। ਚਲੋ ਭਾਊ ਜੀ, ਇੰਨੇ ਨਾਲ ਕਰਦੇ ਹਾਂ ਵਲੌਗ ਦੀ ਸਮਾਪਤੀ। ਹੁਣ ਤੁਹਾਨੂੰ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਸਰੀਰ ਵੀ ਥੋੜ੍ਹਾ ਜਿਹਾ ਥੱਕਿਆ ਜਿਹਾ, ਸਿਰ ਬੜਾ ਪੀੜ ਹੋਣ ਡਿਆ। ਅਤੇ ਬਾਕੀ ਧੰਨਵਾਦ ਆ, ਲਵ you ਆ, ਪਿਆਰ ਆ ਤੁਹਾਨੂੰ। ਇੱਦਾਂ ਸਪੋਰਟ ਬਣਾਈ ਰੱਖੋ ਅਤੇ ਆਪਾਂ ਵੀ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਵਧੀਆ ਵਧੀਆ ਦੱਸਾਂਗੇ। ਬਾਕੀ ਜਿਹੜੇ ਕੰਪਨੀ ਵਾਲੇ ਆ, ਜਿਨ੍ਹਾਂ ਦੀ ਆਪਾਂ ਸਪੋਰਟ ਕੀਤੀ, ਜਿਨ੍ਹਾਂ ਨੇ ਆਪਣੀ ਨਹੀਂ ਕੀਤੀ, ਆਪਾਂ ਫਿਰ ਵੀ ਉਹਨਾਂ ਦੀ ਕੀਤੀ, ਉਹਨਾਂ ਦੀ ਵੀ ਰੱਬ ਚੜ੍ਹਦੀ ਕਲਾ ਰੱਖੇ। ਅਤੇ ਜਿਨ੍ਹਾਂ ਦੀ ਆਪਾਂ ਸਪੋਰਟ ਕੀਤੀ ਆ ਅਤੇ ਜਿਨ੍ਹਾਂ ਨੇ ਆਪਾਂ ਨੂੰ ਵੀ ਕੀਤੀ ਆ, ਉਹ ਤਾਂ ਫਿਰ ਤਰੱਕੀਆਂ ਹੀ ਮਹਾਰਾਜ ਉਹਨਾਂ ਨੂੰ ਬਖਸ਼ੇ, ਕਿਉਂਕਿ ਉਹ ਬੰਦਿਆਂ ਨੇ ਸੱਚੀ ਯਾਰ ਅੱਜ ਇੰਨਾ ਕੁ ਜ਼ਿਆਦਾ ਮਨ ਖੁਸ਼ ਕੀਤਾ ਨਾ, ਕਹਿਣ ਦੀਆਂ ਗੱਲਾਂ ਨਹੀਂ। ਤੁਸੀਂ ਵੀਡੀਓ ਦੇ ਵਿੱਚ ਮਗਰ ਵੇਖਿਆ ਵੀ ਹੋਊਗਾ। ਬਾਕੀ ਚਲੋ ਹੁਣ ਮੇਰੇ ਭਰਾ ਅਗਲੇ ਵਲੋਗ 'ਚ ਮਿਲਦੇ ਆ।